ਸਾਰਿਆਂ ਨੂੰ ਜੈ ਮਸੀਹ ਦੀ। ਖੁਦਾ ਆਪ ਸਭ ਨੂੰ ਬਹੁਤ ਸਾਰੀ ਬਰਕਤ ਦੇ। ਅੱਜ ਦੀ ਵੀਡੀਓ ਪੰਜਾਬੀ 'ਚ ਹੋਣ ਵਾਲੀ ਹੈ। ਵੈਸੇ ਤਾਂ ਮੈਂ ਪੰਜਾਬ ਤੋਂ ਹੀ ਹਾਂ, ਸਾਰਿਆਂ ਨੂੰ ਪਤਾ, ਬਟਾਲੇ ਸ਼ਹਿਰ ਤੋਂ, ਔਰ ਹਿੰਦੀ ਮੇਰੀ, ਮੈਂ ਪ੍ਰੈਫਰ ਕਰਦਾ ਹਿੰਦੀ, ਸਕੂਲ ਪੜ੍ਹਿਆ ਤਾਂ ਕਰਕੇ। ਸੋ ਅੱਜ ਦਾ ਮੈਸੇਜ CHRISTMAS ਵਾਸਤੇ ਹੈ। ਬੜਾ ਸ਼ਾਰਟ, ਬੜਾ ਸਿੰਪਲ, ਬੜਾ ਸਟ੍ਰੇਟ ਫਾਰਵਰਡ ਜਾਏਗਾ ਮੈਸੇਜ। ਬੀਤੇ ਦਿਨਾਂ 'ਚ ਸੋਸ਼ਲ ਮੀਡੀਆ ਬਹੁਤ ਭਖਿਆ ਸੀਗਾ ਜੀ, "ਇਹ ਗੱਡੀ ਦੇਤੀ ਯਿਸੂ ਨੇ" ਗਾਣਾ ਪੂਰਾ ਟੌਪ ਟ੍ਰੈਂਡਿੰਗ ਤੇ ਸੀਗਾ ਤੇ ਸ਼ੋਭਾ ਯਾਤਰਾਵਾਂ ਲੁਧਿਆਣਾ, ਚੰਡੀਗੜ੍ਹ, ਜਲੰਧਰ, ਸ਼ੋਭਾ ਯਾਤਰਾ ਵੀ 8-8 ਕਿਲੋਮੀਟਰ ਦੀਆਂ ਸ਼ੋਭਾ ਯਾਤਰਾ, ਕਿਆ ਇਕੱਠ, ਲੱਖਾਂ ਦੀ ਭੀੜ। ਸੋ ਗਲੀ, ਚੌਂਕ, ਚੌਰਾਹਾ ਕੁਛ ਨਹੀਂ ਬਖਸ਼ਿਆ, ਸਭ ਜਗ੍ਹਾ ਤੇ ਡੀਜੇ, ਵੱਡੇ ਵੱਡੇ ਸਪੀਕਰ, ਲੋਕ ਖੁਸ਼ੀ 'ਚ ਨੱਚ ਰਹੇ ਨੇ, ਡਾਂਸ ਕਰਨ ਡਏ ਨੇ ਤੇ ਕਿਆ ਮਾਹੌਲ ਬਣਾਇਆ ਪਿਆ ਕ੍ਰਿਸਚੀਅਨਿਟੀ ਦਾ, ਕਿਆ ਬਾਤ ਹੈ। ਪਤਾ ਲੱਗ ਗਿਆ ਵੀ ਪ੍ਰਭੂ ਯਿਸੂ ਮਸੀਹ ਦੁਨੀਆ ਤੇ ਆਏ। ਯਾ ਸੋ ਦੇਖ ਕੇ ਬੜਾ ਬਹੁਤ ਦੁਖੀ ਹੋਇਆ, ਦੁਖੀ ਹੋਇਆ ਪੂਰਾ ਮਨ ਵੀ actually this is not a real Christianity, this is not a real Christianity. ਮਨ ਇਸ ਕਰਕੇ ਦੁਖੀ ਹੋਇਆ ਕਿ ਭਟਕ ਗਏ, ਮਸੀਹਤ ਨੂੰ ਰਾਹ ਬਣਾ ਲਿਆ ਆਪਣੇ ਸਰੀਰ, ਮਨ, ਸੰਸਾਰਿਕ ਭਾਵਨਾਵਾਂ ਨੂੰ ਕੱਢਣ ਦਾ, ਨੱਚਣ ਭੁੜਕਣ ਦਾ ਤੇ ਆਪਣੀ ਲਾਲਸਾਵਾਂ ਨੂੰ ਪੂਰਿਆਂ ਕਰਨ ਦਾ। ਇਹ ਕ੍ਰਿਸਚੀਅਨਿਟੀ ਨਹੀਂ ਹੈ, ਇਹ CHRISTMAS ਨਹੀਂ ਹੈ। ਜਿਨ੍ਹਾਂ ਨੇ CHRISTMAS ਦੀ ਸ਼ੁਰੂਆਤ ਕੀਤੀ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਕੈਲੰਡਰ ਹੀ ਪ੍ਰਭੂ ਯਿਸੂ ਮਸੀਹ ਦੇ ਜਾਣ ਤੋਂ ਬਾਅਦ ਸ਼ੁਰੂ ਹੋਇਆ, ਤੇ ਅਰਲੀ ਚਰਚ ਫਾਦਰਸ ਨੇ ਜਦੋਂ ਕੈਲੰਡਰ ਸੈੱਟ ਕੀਤਾ ਤੇ ਉਹਨਾਂ ਨੇ ਜਦੋਂ ਇੱਕ ਤਰੀਕ ਰੱਖੀ ਕਿ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਨੂੰ ਯਾਦ ਕਰ ਸਕੀਏ। ਖੁਦਾ ਨੇ ਸਾਨੂੰ ਕਿਸੇ ਤਰੀਕਾਂ ਨਾਲ ਨਹੀਂ ਬੰਨ੍ਹਿਆ, ਸਾਡੇ ਪਰਮੇਸ਼ਰ ਨੇ ਸਾਨੂੰ ਆਜ਼ਾਦ ਰੱਖਿਆ, ਕੋਈ ਤਰੀਕ ਮੈਂਸ਼ਨ ਨਹੀਂ ਕੀਤੀ। ਸੋ ਇਸ ਕਰਕੇ ਉਹਨਾਂ ਨੇ ਜਦੋਂ ਇੱਕ ਤਰੀਕ ਰੱਖੀ ਤੇ ਅਸੀਂ ਉਸ ਜਨਮ ਨੂੰ ਯਾਦ ਕਰ ਸਕੀਏ। ਕਿਸ ਜਨਮ ਨੂੰ? ਕਿ ਖੁਦਾ ਦਾ ਕਲਾਮ ਕਹਿੰਦਾ ਹੈ ਮੱਤੀ 'ਚ ਕਿ ਜਿਬਰਾਈਲ ਫਰਿਸ਼ਤਾ ਮਾਤਾ ਮਰੀਅਮ ਕੋਲ ਆਇਆ ਤੇ ਉਹਨਾਂ ਨੇ ਮਾਤਾ ਮਰੀਅਮ ਨੂੰ ਕਿਹਾ ਕਿ ਤੂੰ ਗਰਭਵਤੀ ਹੋਏਂਗੀ, ਤੂੰ ਇੱਕ ਪੁੱਤਰ ਨੂੰ ਜਨਮ ਦੇਂਗੀ, ਤੂੰ ਉਹਨਾਂ ਦਾ ਨਾਮ ਯੀਸ਼ੂ ਰੱਖਣਾ, ਉਹ ਸਾਨੂੰ, ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਉੱਧਾਰ ਦੇਵੇਗਾ। ਰਾਈਟ? ਸੋ ਸਾਨੂੰ ਉਸ ਉੱਧਾਰ ਨੂੰ ਯਾਦ ਕਰਨ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ ਕਿ ਅਸੀਂ ਮਸੀਹ ਵਿੱਚ ਆਪਣੇ ਪਾਪਾਂ ਦੀ ਜ਼ਿੰਦਗੀ ਤੋਂ ਉੱਧਾਰ ਪਾਇਆ, ਉਸ ਚੀਜ਼ ਦੀ ਗਵਾਹੀ ਦੇਣ ਵਾਸਤੇ ਤੇ ਉਸ ਚੀਜ਼ ਦਾ ਪ੍ਰਚਾਰ ਕਰਨ ਵਾਸਤੇ ਅਰਲੀ ਚਰਚ ਫਾਦਰਸ ਨੇ ਇਸ ਤਰੀਕ ਨੂੰ ਡਿਸਾਈਡ ਕੀਤਾ ਤਾਂ ਕਿ ਅਸੀਂ ਖੁੱਲ੍ਹ ਕੇ ਪ੍ਰਚਾਰ ਕਰ ਸਕੀਏ। ਸਾਡੀ ਸ਼ੁਰੂਆਤ ਨੂੰ, ਮੱਤੀ ਦੀ ਸ਼ੁਰੂਆਤ ਨੂੰ, ਪਹਿਲੇ ਨਬੀ ਦੀ ਆਵਾਜ਼ ਨੂੰ ਫੇਰ ਤੋਂ ਯਾਦ ਕਰਨ ਵਾਸਤੇ। ਸਿੱਕੇ ਦੇ ਦੋ ਪਹਿਲੂ ਆਪਸ 'ਚ ਮੇਲ ਨਹੀਂ ਖਾਂਦੇ, ਮਗਰ ਉਹ ਆਪਸ 'ਚ ਜੁੜੇ ਹੁੰਦੇ ਨੇ। ਸੋ ਯੂਹੰਨਾ ਨਬੀ ਦੀ ਪਹਿਲੀ ਪੁਕਾਰ ਨੂੰ ਕਿ ਜੰਗਲ 'ਚ ਪੁਕਾਰਨ ਵਾਲੇ ਦਾ ਸ਼ਬਦ ਸੁਣੋ, ਤੇ ਉਹਨਾਂ ਦਾ ਸ਼ਬਦ ਸੀਗਾ, "ਮਨ ਫਿਰਾਓ, ਸਵਰਗ ਦਾ ਰਾਜ ਨੇੜੇ ਹੈ।" ਉਹਨਾਂ ਨੇ ਕਿਹਾ ਕਿ ਕੁਲਹਾੜਾ ਹੁਣ ਪੇੜਾਂ ਦੀ ਜੜ੍ਹਾਂ ਤੇ ਰੱਖਿਆ ਹੋਇਆ ਹੈ, ਜਿਹੜਾ ਚੰਗਾ ਫਲ ਨਹੀਂ ਲਿਆ ਕੇ ਦੇਗਾ, ਉਹਨੂੰ ਕੱਟ ਕੇ ਤੇ ਅੱਗ 'ਚ ਸੁੱਟਿਆ ਜਾਏਗਾ। ਆਪਣੇ ਆਪ ਨੂੰ ਇਸ ਚੀਜ਼ ਦਾ ਰੀਅਲਾਈਜੇਸ਼ਨ ਦੇਣ ਵਾਸਤੇ, ਆਪਣੇ ਆਪ ਨੂੰ ਜਾਂਚਣ ਵਾਸਤੇ, ਇੱਕ ਵਾਰੀ ਰੀਫਰੈਸ਼ ਕਰਨ ਵਾਸਤੇ, ਇੱਕ ਵਾਰੀ ਨਵੀਂ ਸ਼ੁਰੂਆਤ ਨੂੰ, ਆਪਣੀ ਸ਼ੁਰੂਆਤ ਨੂੰ ਇੰਜੋਏ ਕਰਨ ਵਾਸਤੇ, ਆਪਣੇ ਉੱਧਾਰ ਨੂੰ ਇੰਜੋਏ ਕਰਨ ਵਾਸਤੇ ਤੇ ਲੋਕਾਂ ਨੂੰ ਦੱਸਣ ਵਾਸਤੇ ਕਿ ਪ੍ਰਭੂ ਯਿਸੂ ਮਸੀਹ ਜੋ ਸਾਡੇ ਉੱਧਾਰਕਰਤਾ, ਸਾਡੇ ਪਾਪਾਂ ਦੀ ਜ਼ਿੰਦਗੀ ਤੋਂ ਸਾਨੂੰ ਉੱਧਾਰ ਦਿੱਤਾ, ਖੁੱਲ੍ਹ ਕੇ ਪ੍ਰਚਾਰ ਕਰਨ ਵਾਸਤੇ। ਅਸੀਂ ਕੀ ਕੀਤਾ? ਅਸੀਂ ਸੜਕਾਂ ਤੇ ਨੱਚ ਲਿਆ ਦਾਊਦ ਬਣ ਕੇ। ਦਾਊਦ ਨੱਚਿਆ ਸੀ, ਅਸੀਂ ਵੀ ਨੱਚਾਂਗੇ, ਦਾਊਦ ਬਣ ਕੇ ਨੱਚਾਂਗੇ। ਫਿਲਮ ਸਟਾਰ ਬੁਲਾ ਲਏ, ਰਾਈਟ? ਇਹ ਰੀਅਲ ਕ੍ਰਿਸਚੀਅਨਿਟੀ ਨਹੀਂ ਹੈਗੀ, ਇਹ ਭਟਕ ਚੁੱਕੇ ਹਾਂ ਫਿਰ ਅਸੀਂ। ਪੰਜਾਬ ਵਾਲਿਓ, ਭਟਕ ਚੁੱਕੇ ਹੋ। ਜਿਹੜੇ ਇਸ ਚੀਜ਼ਾਂ ਨੂੰ ਆਰਗੇਨਾਈਜ਼ ਕਰ ਰਹੇ ਨੇ, ਉਹ ਵੀ ਭਟਕੇ ਹੋਏ ਨੇ, ਤੇ ਜਿਹੜੇ ਇਸ ਚੀਜ਼ਾਂ ਦਾ ਹਿੱਸਾ ਬਣੇ ਨੇ, ਉਹ ਵੀ ਭਟਕੇ ਹੋਏ ਨੇ। ਅੰਧ ਭਗਤੀ ਹੈ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਬਾਈਬਲ ਇਸ ਸਮੇਂ ਪੰਜਾਬੀ, ਹਿੰਦੀ, ਉਰਦੂ, ਇੰਗਲਿਸ਼, ਤਾਮਿਲ, ਤੇਲਗੂ, ਜਿਹੜੀ ਭਾਸ਼ਾ ਤੁਹਾਨੂੰ ਚਾਹੀਦੀ, ਸਾਰਿਆਂ ਵਿੱਚ ਅਵੇਲੇਬਲ ਆ, ਤੇ ਉਹਨੂੰ ਪੜ੍ਹੋ, ਉਹਨੂੰ ਜਾਣੋ, ਤਾਂ ਕਿ ਤੁਹਾਡੀਆਂ ਅੱਖਾਂ ਖੁੱਲ੍ਹਣ ਤੇ ਤੁਸੀਂ ਪਰਮੇਸ਼ਰ ਨੂੰ ਵੇਖੋ ਤੇ ਪਰਮੇਸ਼ਰ ਸਾਡੀ ਜ਼ਿੰਦਗੀ 'ਚ ਕੀ ਚਾਹੁੰਦਾ, ਉਸ ਕਲਾਮ ਦੇ ਦੁਆਰਾ ਜਾਣੋ। ਇਸ ਸੰਸਾਰਿਕ ਦੌੜ ਦਾ ਹਿੱਸਾ ਅਸੀਂ ਕਦੇ ਵੀ ਨਹੀਂ ਸੀਗੇ। ਖੁਦਾ ਨੇ ਕਿਹਾ, ਤੁਸੀਂ ਸੰਸਾਰ ਦੇ ਨਹੀਂ ਹੈਗੇ। ਜੇ ਸੰਸਾਰ ਦੇ ਹੁੰਦੇ ਤੇ ਸੰਸਾਰ ਤੁਹਾਨੂੰ ਪਿਆਰ ਕਰਦਾ, ਸੰਸਾਰ ਵਰਗੇ ਕੰਮ ਕਰਦੇ ਤੁਸੀਂ। ਅਸੀਂ ਸੰਸਾਰ ਦੇ ਨਹੀਂ ਹੈਗੇ। ਇਸ ਕਰਕੇ ਇਹ ਜਿਹੜੇ ਚੀਜ਼ਾਂ ਨੇ, ਸ਼ੋਭਾ ਯਾਤਰਾ ਤੇ ਇਕੱਠ, ਚੌਂਕਾਂ ਵਿੱਚ ਨੱਚਣਾ, ਭੁੜਕਣਾ, ਡੀਜੇ, ਸਪੀਕਰ, ਗੱਡੀਆਂ 'ਚ ਸਪੀਕਰ, ਰੀਲਾਂ, ਇਹ ਕ੍ਰਿਸਚੀਅਨਿਟੀ ਦਾ, ਰੀਅਲ ਕ੍ਰਿਸਚੀਅਨਿਟੀ ਦਾ ਕਦੇ ਵੀ ਹਿੱਸਾ ਨਹੀਂ ਸੀਗੇ ਤੇ ਨਾ ਹੀ ਹੈ ਤੇ ਨਾ ਹੀ ਹੋ ਸਕਦੇ ਨੇ। ਸੋ ਮੈਂ ਜਿੱਦਾਂ ਤੁਹਾਨੂੰ ਕਿਹਾ ਕਿ ਅੱਜ ਦਾ ਮੈਸੇਜ ਬਹੁਤ ਸਿੰਪਲ, ਸਟ੍ਰੇਟ ਤੇ ਫਾਰਵਰਡ ਹੋਣ ਵਾਲਾ ਹੈ। ਮੈਂ ਇਹਨਾਂ ਸਾਰੀਆਂ ਗੱਲਾਂ ਦਾ ਖੰਡਨ ਕਰਦਾ, ਖਾਰਿਜ ਕਰਦਾ ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਬਚ ਜਾਓ, ਲੌਟ ਆਓ, ਇਹਨਾਂ ਚੀਜ਼ਾਂ ਤੋਂ ਬਚ ਜਾਓ। ਇਹ ਮਸੀਹਤ ਨਹੀਂ ਹੈ, ਇਹ ਅਸਲ ਮਸੀਹਤ ਨਹੀਂ ਹੈ। ਕੋਈ ਫਰਕ ਨਹੀਂ ਪੈਂਦਾ ਵੀ ਕਿੱਡੇ ਵੱਡੇ ਪਾਸਟਰ ਨੇ ਕਿੱਡਾ ਵੱਡਾ ਅਰੇਂਜਮੈਂਟ ਕੀਤਾ ਤੇ ਉਹ ਕਿੰਨਾ ਵੱਡਾ ਪਾਸਟਰ ਹੈ, ਡਜ਼ਨਟ ਮੈਟਰ।
ਕਿਉਂਕਿ ਵਚਨ ਤੇ ਕਲਾਮ ਤੋਂ ਉੱਚਾ ਕੋਈ ਨਹੀਂ ਹੈਗਾ, ਪਵਿੱਤਰ ਬਾਈਬਲ ਤੋਂ ਉੱਚਾ ਕੋਈ ਨਹੀਂ ਹੈਗਾ। ਮੇਰਾ ਕਲਾਮ ਇਹਨਾਂ ਚੀਜ਼ਾਂ ਤੋਂ ਮਨ੍ਹਾ ਕਰਦਾ ਹੈ। ਕਹਿੰਦਾ, ਤੂੰ ਰੱਬੀ ਨਾ ਕਹਿਲਾਈਂ, ਤੂੰ ਗੁਰੂ ਨਾ ਕਹਿਲਾਈਂ, ਕਿਉਂਕਿ ਉਹਨਾਂ ਨੂੰ ਗੁਰੂ ਕਹਿਲਾਉਣਾ ਤੇ ਰੱਬੀ ਕਹਿਲਾਉਣਾ ਚੰਗਾ ਲੱਗਦਾ ਹੈ। Man of God, prophet, apostle ਕਹਿਲਾਉਣਾ ਚੰਗਾ ਲੱਗਦਾ ਹੈ। ਉਹਨਾਂ ਨੂੰ ਚੌਂਕਾਂ ਵਿੱਚ ਪ੍ਰਾਰਥਨਾਵਾਂ ਕਰਨੀਆਂ ਚੰਗੀਆਂ ਲੱਗਦੀਆਂ ਨੇ, ਉਹਨਾਂ ਨੂੰ ਚੌਰਾਹਿਆਂ ਵਿੱਚ ਪ੍ਰਾਰਥਨਾਵਾਂ ਕਰਨੀਆਂ ਚੰਗੀਆਂ ਲੱਗਦੀਆਂ ਨੇ, ਉਹਨਾਂ ਨੂੰ ਲੋਕਾਂ ਕੋਲੋਂ ਰੱਬੀ ਕਹਾਉਣਾ ਚੰਗਾ ਲੱਗਦਾ। ਜਿਹਨੂੰ ਲੋਕੀ ਰੱਬੀ ਕਹਿੰਦੇ ਨੇ, ਉਹਨਾਂ ਨੂੰ ਚੰਗਾ ਲੱਗਦਾ। ਉਹਨਾਂ ਨੂੰ ਪ੍ਰੋਫੇਟ, ਅਪੋਸਟਲ, ਸਪਿਰਚੁਅਲ ਪਾਪਾ ਕਹਿੰਦੇ ਨੇ, ਉਹਨਾਂ ਨੂੰ ਚੰਗਾ ਲੱਗਦਾ। ਮਗਰ ਜਿਹੜੇ ਮੇਰੇ ਚੇਲੇ ਨੇ, ਉਹ ਕਹਿੰਦੇ, ਨਹੀਂ, ਤੁਹਾਡਾ ਇੱਕ ਹੀ ਪਿਤਾ ਹੈ ਜੋ ਸਵਰਗ 'ਚ ਹੈ। ਧਰਤੀ ਤੇ ਕਦੀ ਕਿਸੇ ਨੂੰ ਕੋਈ ਪਿਤਾ ਨਹੀਂ ਕਹਿਣਾ। ਹੁਣ ਆਉਣਗੇ ਕਈ ਜ਼ਿਆਦਾ ਉਹ ਤਿਮੋਥੀਅਸ ਦੀ ਵਰਸ ਲੈ ਕੇ, ਜਿਸ ਵਿੱਚ ਪੌਲੁਸ ਨੇ ਕਿਹਾ, ਉਹ ਉਸ ਤੇ ਗੱਲ ਕੀਤੀ ਜਾ ਸਕਦੀ, ਬਟ ਕੋਈ ਗੱਲ ਨਹੀਂ, ਬਟ ਡਜ਼ਨਟ ਮੈਟਰ। ਮੈਂ ਗੱਲ ਕਰ ਰਿਹਾ CHRISTMAS ਤੇ। ਇਹ ਸੈਲੀਬ੍ਰੇਸ਼ਨ ਇਹ ਚੀਜ਼ਾਂ ਨਹੀਂ ਸੀਗੀਆਂ। ਸਾਨੂੰ ਬਾਈਬਲ ਡਿਸਟਰੀਬਿਊਟ ਕਰਨ ਵਾਸਤੇ, ਪਰਮੇਸ਼ਰ ਦਾ ਵਚਨ ਪ੍ਰਚਾਰ ਕਰਨ ਵਾਸਤੇ, ਟਰੈਕਟਸ ਵੰਡਣ ਵਾਸਤੇ, ਖੁੱਲ੍ਹ ਕੇ ਆਪਣੀ ਗਵਾਹੀ ਤੇ ਪ੍ਰਭੂ ਯਿਸੂ ਮਸੀਹ ਬਾਰੇ ਦੱਸਣ ਵਾਸਤੇ ਇਸ ਚੀਜ਼ ਨੂੰ ਇੱਕ ਡੇ ਡਿਸਾਈਡ ਕੀਤਾ ਗਿਆ ਸੀ। ਉਸ ਜੜ੍ਹ ਨੂੰ ਜੇ ਤੁਸੀਂ ਕਾਇਮ ਨਹੀਂ ਰੱਖਦੇ ਤੇ ਫਿਰ ਤੇ ਚੀਜ਼ਾਂ ਕਰਪਟਡ ਹੋ ਗਈਆਂ ਨਾ, ਫਿਰ ਤੇ ਸੇਂਕ ਖਾ ਗਈ ਨਾ, ਫਿਰ ਤੇ ਘੁਣ ਖਾ ਗਈ ਨਾ ਚੀਜ਼ਾਂ ਨੂੰ, ਫਿਰ ਤੇ ਬਸ ਵਿਖਾਵਾ ਹੀ ਆ ਅੰਦਰ, ਤੇ ਫਿਰ ਖੋਖਲੇ ਹੋ ਗਏ ਨਾ ਆਪਾਂ, ਜੇ ਮੇਨ ਕੰਮ ਹੀ ਨਹੀਂ ਕੀਤਾ ਤੇ। ਮਗਰ ਖੁਦਾ ਦਾ, ਮੈਂ ਪ੍ਰਭੂ ਦਾ ਬਹੁਤ ਧੰਨਵਾਦੀ ਹਾਂ ਕਿ ਪੰਜਾਬ ਦੇ ਕਈ ਪਾਸਟਰਾਂ ਨੇ ਇਸ ਚੀਜ਼ ਨੂੰ ਨਿਭਾਇਆ। ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ, ਦਿਲੋਂ ਸਲਾਮ ਕਹਿੰਦਾ, ਪਰਮੇਸ਼ਰ ਉਹਨਾਂ ਨੂੰ ਹੋਰ ਵਧਾਏ। ਸੋ ਖੁਦਾ ਦੇ ਦਾਸ ਨੇ, ਬਹੁਤ ਯੰਗ ਪਾਸਟਰ ਨੇ, ਉਹਨਾਂ ਦੀ ਆਵਾਜ਼ ਬਹੁਤ ਬੋਲਡ ਆ, ਕਪੂਰਥਲਾ ਦੇ ਨੇ ਸ਼ਾਇਦ ਪਾਸਟਰ ਸਿਮਸੋਨ ਜਾਂ ਸਿਮੋਨ, ਮੈਨੂੰ ਪਾਸਟਰ ਸਾਹਿਬ ਮਾਫ ਕਰਨਾ। ਸੋ ਉਹਨਾਂ ਨੇ ਪ੍ਰਚਾਰ ਕੀਤਾ, ਉਹਨਾਂ ਨੇ ਪ੍ਰਚਾਰ ਕੀਤਾ, ਪਰਮੇਸ਼ਰ ਦੇ ਜਨਮ ਦਾ ਪ੍ਰਚਾਰ ਕੀਤਾ। ਕਈ ਪਾਸਟਰਸ ਗਲੀਆਂ ਵਿੱਚ ਆ ਕੇ ਪ੍ਰਚਾਰ ਕਰ ਰਹੇ ਸੀਗੇ, ਪ੍ਰਭੂ ਯਿਸੂ ਮਸੀਹ ਬਾਰੇ ਦੱਸ ਰਹੇ ਸੀਗੇ। ਕਈ ਯੰਗਸਟਰ ਇਵੈਂਜਲਿਸਟ ਟਰੈਕਟਸ ਵੰਡ ਰਹੇ ਸੀਗੇ। ਟਰੈਕਟਸ ਉਹ ਨਹੀਂ ਜਿਹੜੇ ਤੁਸੀਂ ਵੰਡਦੇ ਹੋ ਪੰਜਾਬ ਵਾਲਿਓ, ਟਰੈਕਟਸ ਉਹ ਨਹੀਂ ਜਿਹੜੇ ਟਰੈਕਟਸ ਤੁਸੀਂ ਅੱਜ ਤੱਕ ਦੇਖੇ ਆ ਘਰਾਂ ਦੀਆਂ ਕੰਧਾਂ ਤੇ। ਉਹ ਸੇਵਕਾਈ ਦੇ ਟਰੈਕਟਸ ਨੇ, ਉਹ ਮਿਨਿਸਟਰੀ ਦੀ ਪਬਲਿਸਿਟੀ ਟਰੈਕਟਸ ਨੇ, ਜਿਹਦੇ ਵਿੱਚ ਪਾਸਟਰ ਦੀ ਬਹੁਤ ਵੱਡੀ ਫੋਟੋ ਲੱਗੀ ਹੁੰਦੀ ਹੈ ਤੇ ਜਿਸ ਵਿੱਚ ਪਾਸਟਰ ਦੇ ਚਰਚ ਦੇ ਰਿਲੇਟਡ, ਜਿਹੜੀ ਪਾਸਟਰ ਦੇ ਚਰਚ ਦੇ ਰਿਲੇਟਡ ਗਵਾਹੀਆਂ, ਉਹਨਾਂ ਬਾਰੇ ਲਿਖਿਆ ਹੁੰਦਾ ਨਹੀਂ, ਤੇ ਵਚਨ ਇੱਕ ਛੋਟਾ ਜਿਹਾ ਕਿਤੇ ਇੱਕ ਸਾਈਡ ਤੇ ਨੁੱਕਰੇ ਜਾਂ ਸਟਾਰਟਿੰਗ 'ਚ ਲਿਖਿਆ ਹੁੰਦਾ ਨਹੀਂ। ਟਰੈਕਟਸ ਮਤਲਬ ਵੀ ਪਰਮੇਸ਼ਰ ਦਾ ਕਲਾਮ ਐਕਸਪਲੇਨ ਕੀਤਾ ਹੁੰਦਾ ਪੂਰਾ ਦਾ ਪੂਰਾ, ਤੇ ਉਸ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਬਾਰੇ, ਮਸੀਹ ਉੱਧਾਰ ਬਾਰੇ, ਯਿਸੂ ਮਸੀਹ ਦੇ ਆਉਣ ਦੇ ਪਰਪਸ ਬਾਰੇ, ਉਹਨਾਂ ਚੀਜ਼ਾਂ ਬਾਰੇ ਲਿਖਿਆ ਹੁੰਦਾ ਤਾਂ ਕਿ ਕੋਈ ਪੜ੍ਹੇ ਤੇ ਜਾਣੇ।
ਤੇ ਬਾਈਬਲ ਨਵੇਂ ਨਿਯਮ ਡਿਸਟ੍ਰੀਬਿਊਟ ਕੀਤੇ ਜਾਂਦੇ ਆ। ਸੋ ਖੁਦਾ ਦੇ ਕਈ ਸੇਵਕਾਂ ਨੇ, ਕਈ ਲੋਕਾਂ ਨੇ, ਕਈ ਵਿਸ਼ਵਾਸੀਆਂ ਨੇ ਪਰਮੇਸ਼ਰ ਦੀ ਮਹਿਮਾ ਕੀਤੀ ਇਹਨਾਂ ਕੰਮਾਂ ਦੇ ਦੁਆਰਾ ਜੋ ਪਰਮੇਸ਼ਰ ਚਾਹੁੰਦਾ ਸੀਗਾ ਤੇ ਜਿਸ ਤਰੀਕੇ ਨਾਲ ਇਸ ਦੀ ਸ਼ੁਰੂਆਤ ਹੋਈ। ਖੁਦਾ ਉਹਨਾਂ ਨੂੰ ਹੋਰ ਬਰਕਤ ਦੇ। ਤੇ ਤੁਹਾਡੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਸਾਲ ਤੋਂ ਆਪਣੇ ਆਪ ਨੂੰ, ਆਪਣੀ ਬਾਈਬਲ ਨੂੰ ਫੜੋ। ਪੰਜਾਬੀ, ਹਿੰਦੀ, ਇੰਗਲਿਸ਼, ਤੇਲਗੂ, ਤਾਮਿਲ, ਜਿਹੜੀ ਵੀ ਤੁਹਾਨੂੰ ਲੈਂਗੁਏਜ ਪਿਆਰੀ, ਉਸ ਲੈਂਗੁਏਜ ਵਿੱਚ ਬਾਈਬਲ ਨੂੰ ਪੜ੍ਹੋ। ਤੇ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ ਵੀ ਤੁਸੀਂ ਪੂਰੀ ਬਾਈਬਲ ਨੂੰ ਛੱਡ ਦਿਓ, ਮੱਤੀ, ਮਰਕੁਸ, ਲੂਕਾ, ਯੂਹੰਨਾ ਹੀ ਘੱਟੋ ਘੱਟ ਸਾਲ ਵਿੱਚ ਪੜ੍ਹ ਲਓ, ਤਾਂ ਕਿ ਤੁਸੀਂ ਜਿਸ ਨੂੰ ਉਡੀਕ ਰਹੇ ਹੋ ਤੇ ਜਿਸ ਤੇ ਤੁਸੀਂ ਵਿਸ਼ਵਾਸ ਕੀਤਾ, ਉਹ ਇੱਕੋ ਇੱਕ ਪ੍ਰਭੂ ਯੀਸ਼ੂ ਮਸੀਹ, ਉਹਦੇ ਮੁਖ ਚੋਂ ਨਿਕਲੇ ਸ਼ਬਦਾਂ ਨੂੰ ਹੀ ਪੜ੍ਹ ਲਓ ਤੇ ਜਾਣੋ ਕਿ ਖੁਦਾ ਤੁਹਾਡੇ ਜੀਵਨ ਚੋਂ ਕੀ ਚਾਹੁੰਦਾ ਹੈ। ਖੁਦਾ ਤੁਹਾਨੂੰ ਬਹੁਤ ਸਾਰੀ ਬਰਕਤ ਦੇ। ਇਸ ਵੀਡੀਓ ਨੂੰ ਮੈਂ ਇੱਥੇ ਖਤਮ ਕਰਦਾ ਤੇ ਪ੍ਰਭੂ ਤੁਹਾਨੂੰ ਆਸ਼ੀਸ਼ ਦੇ। ਸ਼ਾਲੋਮ। ਵਚਨ ਪੜ੍ਹਦੇ ਰਹੋ, ਵਚਨ 'ਚ ਵਧਦੇ ਰਹੋ।